ਲਓ ਜੀ ਬਾਬਿਓ, ਪਹਿਲਾ ਹਾਈ ਠੋਕਤਾ, ਦੇਖ ਲਓ। ਜਾਂਦਾ ਬੁੱਕਦਾ ਐਨ ਪੂਰੇ ਬਾਈ ਡੂੰਘੇ ਲਾਏ ਹੋਏ ਨੇ। ਤੇ ਰੇਸ ਦਿਖਾਵਾਂ ਕਿਵੇਂ ਫੜਦਾ ਫਿਰ ਇਹ। ਆਉਂਦਾ ਘੋਰ ਦਈ ਆ, ਇਹਨੂੰ 55 ਵੀ ਥੋੜੀ ਕਹਿੰਦੇ ਨੇ ਬਾਈ। ਤੇ ਥੱਲੋਂ ਵੀ ਤੁਹਾਨੂੰ ਸੀਨ ਲੈ ਕੇ ਦਿਖਾਊਂਗਾ ਮੈਂ ਵੀ ਕਿਵੇਂ ਚੱਲਦਾ, ਤੇ ਪਹਿਲੇ ਹਾਈ 'ਚ ਵੀ ਚਲਾ ਕੇ ਦਿਖਾਊਂਗਾ ਤੇ ਤੀਜੇ ਮੀਡੀਅਮ 'ਚ ਵੀ ਚਲਾ ਕੇ ਦਿਖਾਊਂਗਾ। ਤੇ ਦੇਖੋ ਫਿਰ ਆਉਂਦੀ ਆ ਲੱਜਤ ਪੂਰੀ, ਐਨ ਫੁੱਲ ਡੂੰਘੇ ਲਾ ਕੇ ਚੱਲ ਰਹੇ ਨੇ। ਨਾਲੇ ਤਿੰਨ ਵਾਲੇ PLOW ਨੇ ਬਾਈ ਮਾਸ਼ੀਓ ਦੇ, ਲੈਮਕਨ ਨਾਲੋਂ ਭਾਰੀ PLOW ਨੇ ਇਹ, ਨਾਲੇ ਟਾਇਰ ਨਹੀਂ ਲੱਗਿਆ ਹੋਇਆ ਇਹਨਾਂ ਦੇ, ਹਨਾ। ਟਾਇਰ ਨਾ ਲੱਗੇ ਵੇ ਕਰਕੇ ਬਾਈ ਫੁੱਲ ਡੂੰਘੇ ਜਾਂਦੇ ਨੇ ਐਨ। ਤੇ ਵਾਹਣ ਤੁਸੀਂ ਦੇਖ ਲਓ, ਜਮਾ ਸੁੱਕਾ ਪਿਆ। ਤੇ ਆਪਾਂ ਨੇ ਘੇਰਾ ਲੰਬਾ ਵਗਲ ਲਿਆ, ਹੁਣ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। 8 ਕਿੱਲੇ ਨੇ ਬਾਈ, 8 ਕਿੱਲਿਆਂ ਨੂੰ ਕਿੰਨਾ ਕੁ ਟਾਈਮ ਲਾਉਂਦਾ। ਤੇ ਤਕਰੀਬਨ ਅੱਧਾ ਕੁ ਘੰਟਾ ਹੋ ਗਿਆ ਚਲਾਏ ਨੂੰ। ਆਹ ਗੇੜੇ ਦੇ ਤੇ ਉੱਤੋਂ ਜੌਂਡੀਅਰ ਚੱਲ ਰਿਹਾ ਉਧਰ ਰੂਟਾਵੇਟਰ ਤੇ, ਤੇ ਉਧਰਲੇ ਪਾਸਿਓਂ ਲੱਗ ਗਏ ਤੇ ਫਿਰ ਉਹ ਖਾਲ ਵਿੱਚ ਵਾਲਾ ਵਾਹੁਣਾ ਬਾਈ, ਤਾਂ ਕਰਕੇ ਇੱਧਰਲੇ ਘੇਰੇ ਨੂੰ ਲੱਗ ਗਿਆ ਸੀ ਮੈਂ।